ਕਿਉਂਕਿ ਐਕਚੁਅਲੀ ਅਸੀਂ ਇੰਨਾ ਵੱਡਾ ਸੋਚਿਆ ਨਹੀਂ ਸੀਗਾ ਜਿਸ ਹਿਸਾਬ ਨਾਲ ਪ੍ਰੋਜੈਕਟ ਬਣ ਗਿਆ ਹੈ ਨਾ। ਸੋ ਇੱਕ ਕਹਾਣੀ ਸੀਗੀ, ਸਾਨੂੰ ਲੱਗਦਾ ਸੀ ਇਸ ਚੀਜ਼ ਤੇ ਗੱਲ ਹੋਣੀ ਚਾਹੀਦੀ ਆ। ਸੋ ਅਸੀਂ ਆਪਣੀ ਗੱਲ ਕਹੀ ਹੈ। ਸੋ ਉਹਨੂੰ ਫਿਲਮ ਫੈਸਟੀਵਲ ਵੱਲੋਂ ਵੀ, ਅੱਜ ਦੀ ਸਕਰੀਨਿੰਗ ਵੱਲੋਂ ਵੀ, ਸਾਰਿਆਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ। ਸੋ ਮੈਂ thank you ਕਰਦਾ ਸਾਰੇ ਮੀਡੀਆ ਪਰਸਨਸ ਦਾ ਵੀ, ਸਾਰੇ ਤੁਸੀਂ ਸਪੈਸ਼ਲੀ ਆਏ ਹੋ, thank you so much ਸਾਰਿਆਂ ਦਾ।
ਜੱਸੀ ਸਰ, ਤੁਸੀਂ ਆਫ ਕੈਮਰਾ ਟਿਪਸ ਦੇ ਰਹੇ ਸੀ ਵੀ ਵਾਪਸ ਨਾ ਜਾਇਆ ਕਰੋ, ਮੈਂ ਕਿਹਾ ਔਨ ਕੈਮਰਾ ਵੀ ਕਹਿ ਦਿਓ।
ਨਹੀਂ, ਅ, ਮੈਂ ਆਫ ਕੈਮਰਾ ਇਸ ਲਈ ਕਹਿ ਰਿਹਾ ਸੀਗਾ ਕਿ ਗੱਲ ਕੀ ਹੁੰਦੀ ਹੈ ਕਿ ਕਈ ਵਾਰੀ ਕੋਈ ਬੰਦਾ ਤੁਹਾਨੂੰ ਛੱਡ ਕੇ ਚਲਾ ਜਾਂਦਾ, ਉਹ ਤੋਂ ਬਾਅਦ ਦੂਸਰੇ ਬੰਦੇ ਦੀ ਲਾਈਫ ਕਿੰਨੀ ਇਫੈਕਟ ਹੋ ਸਕਦੀ ਹੈ, ਕਈ ਵਾਰੀ ਸਾਰੀ ਉਮਰ ਨਿਕਲ ਜਾਂਦੀ ਹੈ ਉਹਦੀ। ਸੋ ਅ, ਉਹ ਮੁੰਡਾ ਕੁੜੀ ਕੋਈ ਵੀ ਹੋ ਸਕਦਾ, ਪਰ ਉਹਦੇ ਪਿੱਛੇ ਕਈ ਵਾਰੀ ਤੁਹਾਡੀ ਕਿਸੇ ਦੂਸਰੇ ਪਰਸਨ ਦੀ ਲਾਈਫ ਇੰਨੀ ਇਫੈਕਟ ਹੋ ਜਾਂਦੀ ਹੈ ਕਿ ਉਹ ਸਾਰੀ ਉਮਰ ਜਿਉਣ ਜੋਗਾ ਹੀ ਨਹੀਂ ਰਹਿੰਦਾ। So it's all about that. So ਉਹ ਗੱਲ ਸੀ।
ਜੱਸੀ, ਪੂਨਮ ਦੀ ਸਿਲੈਕਸ਼ਨ ਕਿਵੇਂ ਹੋਈ? ਜਦੋਂ ਇੱਕ ਸਟੋਰੀ ਲਿਖੀ ਜਾਂਦੀ ਹੈ ਤਾਂ ਬਹੁਤ ਹਾਰਟ ਟੱਚਿੰਗ ਫਿਲਮ ਹੈ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਜੀ ਮੈਨੂੰ ਵੀ ਸਵਾ ਦੋ ਘੰਟੇ ਵਾਲੀ ਫਿਲਮ ਨਾਲੋਂ ਕਿਤੇ ਤੁਹਾਡੀ ਫਿਲਮ ਬੈਟਰ ਹੈ।
Thank you ਜੀ, thank you, thank you so much.
ਚੋਣ ਰੱਖਿਆ, ਕੋਈ ਕੁਛ ਕਿਹਾ ਨਹੀਂ ਹਾਲ ਦੇ ਵਿੱਚ। ਅਹ ਪੂਨਮ ਦੀ ਚੋਣ ਕਿਵੇਂ ਹੋਈ? ਕਿਹਦੇ ਰੋਲ ਵਾਸਤੇ ਫਿਟ ਐਂਡ ਫਾਈਨ?
Basically- ਕਹਾਣੀ ਅ, ਸਾਡੇ ਕੋਲ ਕਾਫੀ ਟਾਈਮ ਦੀ ਪਈ ਸੀ ਜੀ। ਕਹਾਣੀ ਸਾਡੇ ਆਪਣੇ ਕਲੋਜ਼ ਸੀ। ਸਾਨੂੰ ਸੀਗਾ ਕਿ ਅ, ਜਦੋਂ ਵੀ ਇਹਨੂੰ ਬਣਾਈਏ ਤਾਂ ਐਟਲੀਸਟ ਇਹ ਉਸ ਲੈਵਲ ਤੇ ਬਣੇ, ਹੈ ਨਾ। ਸਾਨੂੰ ਇੱਕ ਚਿਹਰਾ ਅਸੀਂ ਵੀ ਅਸੀਂ ਅ, ਕੁਦਰਤੀ ਅਸੀਂ ਉਸ ਤੋਂ ਪਹਿਲਾਂ ਇੱਕ ਵੈਬ ਸੀਰੀਜ਼ ਕੀਤੀ ਸੀ ਸ਼ਿਕਰਾ, ਤੇ ਉਹਦੇ ਸੈੱਟ ਤੇ ਜਦੋਂ ਮਿਲੇ ਤਾਂ ਸਾਨੂੰ ਲੱਗਿਆ ਕਿ ਅਸੀਂ ਬਹੁਤ ਕੁਝ ਅੱਛਾ ਕਰ ਸਕਦੇ ਹਾਂ ਔਰ ਇਹਨਾਂ ਦਾ ਕੈਪੇਬਿਲਿਟੀ ਜਿਹੜੀ ਐਕਟਿੰਗ ਦੀ ਹੈਗੀ ਹੈ, ਉਹ ਸਾਨੂੰ ਉਹਦੇ ਤੇ ਕੋਈ ਸ਼ੱਕ ਹੀ ਨਹੀਂ ਹੈਗਾ। ਸੋ ਸਾਨੂੰ ਲੱਗਿਆ ਕਿ ਸਾਨੂੰ ਅ, ਮਿਲ ਕੇ ਕਰਨੀ ਚਾਹੀਦੀ ਆ, ਸੋ ਅਸੀਂ ਕੋਲੈਬ ਕੀਤਾ।
ਪੂਨਮ, ਕੀ ਕਹਿਣਾ ਚਾਹੁੰਦੇ ਹੋ? ਅੱਗੇ ਆ ਜਾਓ ਮਾਈਕ।
ਹਾਂਜੀ, ਅ, ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਹੀ ਕਰਨਾ ਚਾਹਾਂਗੀ ਕਿਉਂਕਿ ਫਿਲਮ ਮੇਰੀ ਨਹੀਂ ਹੈਗੀ, ਮੇਰੀ ਪੂਰੀ ਟੀਮ ਦੀ ਹੈਗੀ ਆ। ਮੈਂ ਇਕੱਲੀ ਕੁਛ ਨਹੀਂ ਕਰ ਪਾਉਂਦੀ ਜੇ ਸਾਰੀ ਟੀਮ ਨਾ ਹੁੰਦੀ, ਕਿਉਂਕਿ ਅ, ਉਹਨੂੰ ਮੋਤੀਆਂ ਵਾਂਗੂ, ਜਿਵੇਂ ਜਿਮੀ ਨੇ ਕਿਹਾ ਸੀ ਕਿ ਮੋਤੀਆਂ ਵਾਂਗੂ ਨਾ ਇੱਕ ਹਾਰ ਪਰੋਇਆ ਜਾਂਦਾ, ਔਰ ਪੂਰਾ ਹਾਰ ਹੀ ਹੈ ਇਹ, ਕਿਉਂਕਿ ਹਰ ਚੀਜ਼ ਤੋਂ ਬਿਨਾਂ, ਕਿਉਂਕਿ ਇੱਕ ਆਰਟਿਸਟ ਮੇਕਅਪ ਤੋਂ ਬਿਨਾਂ ਵੀ ਅਧੂਰਾ, ਲਾਈਟ ਤੋਂ ਬਿਨਾਂ ਵੀ ਅਧੂਰਾ, ਡਾਇਰੈਕਟਰ ਤੋਂ ਬਿਨਾਂ ਵੀ ਅਧੂਰਾ ਅਤੇ ਆਰਟਿਸਟ ਤੋਂ ਵੀ ਬਿਨਾਂ ਅਧੂਰਾ। ਤਾਂ ਉਹ ਕਦੀ ਪੂਰਾ ਹੋ ਹੀ ਨਹੀਂ ਸਕਦਾ ਜਦ ਤੱਕ ਉਹਦੇ ਨਾਲ ਪੂਰੀ ਟੀਮ ਨਾ ਹੋਵੇ। ਅਤੇ ਮੇਰੇ ਲਈ ਇਹ ਬਲੈਸਡ ਵਾਲੀ ਗੱਲ ਸੀਗੀ, ਕਿਉਂਕਿ ਉਹੀ ਜਿੱਦਾਂ ਅ, ਸਾਡੇ ਵਿੱਕੀ ਸਰ ਨੇ ਕਿਹਾ ਕਿ ਨਾ ਕਿ ਮੈਨੂੰ ਹਮੇਸ਼ਾ ਨਾ ਆਪਣੇ ਆਪ ਤੇ ਓਵਰ ਕੌਨਫੀਡੈਂਸ ਰਹਿੰਦਾ, ਹਮੇਸ਼ਾ ਓਵਰ ਕੌਨਫੀਡੈਂਸ ਕਿ ਮੈਂ ਕੁਛ ਕਰਾਂਗੀ, ਜ਼ਰੂਰ ਕਰਾਂਗੀ। ਪਰ ਇਹ ਪ੍ਰੋਜੈਕਟ ਨੂੰ ਲੈ ਕੇ ਮੈਂ ਓਵਰ ਕੌਨਫੀਡੈਂਸ ਤਾਂ ਸੀਗੀ ਸੀਗੀ ਕਿ ਨਹੀਂ, ਇਹ ਫਿਲਮ ਅਵਾਰਡ ਲਈ ਜਾਊਗੀ, ਤੇ ਮੈਂ ਕਹਿਣਾ ਇਹਨੂੰ ਅਵਾਰਡ ਲਈ ਭੇਜਣਾ ਅਸੀਂ ਜ਼ਰੂਰ ਹੈ, ਇੱਕ ਵਾਰੀ ਦੇਖਾਂਗੇ। ਜਦੋਂ ਉੱਥੇ ਫਿਲਮਾਂ ਦੇਖੀਆਂ ਕਾਫੀ ਸਾਰੀਆਂ, ਕਿਉਂਕਿ ਮੈਂ ਪੂਰੇ ਫੈਸਟੀਵਲ 'ਚ ਸੀਗੀ, ਤਾਂ ਮੈਨੂੰ ਲੱਗਿਆ ਕਿ ਨਹੀਂ, ਕਿਤੇ ਨਾ ਕਿਤੇ ਹਜੇ ਵੀ ਇਹਦੇ 'ਚ ਕਮੀ ਆ, ਮੈਨੂੰ ਆਪਣੇ ਆਪ ਨੂੰ ਹੋਰ ਇੰਪਰੂਵ ਕਰਨਾ ਪਊਗਾ। ਪਰ ਜਦੋਂ ਸਾਡੀ ਫਿਲਮ ਸਾਰੇ ਅਵਾਰਡ ਲੈਂਦੀ ਗਈ, ਲੈਂਦੀ ਗਈ, ਤਾਂ ਫਿਰ ਉਹ ਜਿਹੜਾ ਕੌਨਫੀਡੈਂਸ ਸੀ ਫਿਰ ਓਵਰ ਤਾਂ ਸੀਗਾ ਹੀ ਸੀਗਾ, ਹੋਰ ਓਵਰ ਹੋ ਗਿਆ। ਤਾਂ ਮੈਨੂੰ ਲੱਗਦਾ ਕਿ ਮੇਰੇ ਲਈ ਸਭ ਤੋਂ ਬੈਸਟ ਫਿਲਮ ਰਹੀ ਹੈ ਮੇਰੀ ਟੀਮ ਕਰਕੇ, ਔਰ ਮੇਰੇ ਲਈ ਸਭ ਤੋਂ ਵਧੀਆ ਇਹ ਕਹਿ ਸਕਦੀ ਹਾਂ, ਇਸ ਫਿਲਮ ਨੂੰ ਮੈਂ ਜਿੰਨੀ ਵਾਰ ਵੀ ਦੇਖਿਆ ਔਰ ਮੈਨੂੰ ਲੱਗਦਾ ਕਿ ਮੈਂ ਫਸਟ ਟਾਈਮ ਇਹ ਸੋਚਿਆ ਕਿ ਨਹੀਂ, ਮੈਂ ਇਸ ਤੋਂ ਹੋਰ ਵੀ ਵਧੀਆ ਕਰ ਸਕਦੀ ਸੀਗੀ, ਪਰ ਮੈਂ ਹੁਣ ਨੈਕਸਟ ਟਾਈਮ ਜਿਹੜਾ ਵੀ ਪ੍ਰੋਜੈਕਟ ਕਰੂੰਗੀ, ਮੈਨੂੰ ਲੱਗਦੀ ਹੈ ਕਿ ਉਸ 'ਚ ਹੋਰ ਵੀ ਅ, ਚਾਰ ਗੁਣਾ ਅੱਛਾ ਹੀ ਕਰੂੰਗੀ। ਜੋ ਜੋ ਮੈਂ ਕਮੀਆਂ ਆਪਣੇ ਆਪ 'ਚ ਕੱਢੀਆਂ ਨੇ, ਮੈਨੂੰ ਪਤਾ ਹੈ।
ਜਿਵੇਂ ਪਰਸਨਲ ਲਾਈਫ ਦੇ ਵਿੱਚ ਪਿਆਰ ਜ਼ਿਆਦਾ ਇੰਪੋਰਟੈਂਟ ਹੈ ਕਿ ਪੈਸੇ? ਉਹ ਤੁਸੀਂ ਇਸ ਫਿਲਮ 'ਚ ਪੈਸੇ ਵਾਸਤੇ।
ਤੁਹਾਡੀ ਜ਼ਾਤੀ ਜ਼ਿੰਦਗੀ 'ਚ ਤੁਹਾਡਾ ਆਪਣਾ ਨਜ਼ਰੀਆ
ਨਹੀਂ, ਪਰਸਨਲ ਲਾਈਫ 'ਚ ਤਾਂ ਬੈਲੈਂਸ ਹੋਣਾ ਚਾਹੀਦਾ, ਪੈਸੇ ਤੇ ਪਿਆਰ ਦੋਵਾਂ ਦਾ ਬੈਲੈਂਸ ਹੋਣਾ ਚਾਹੀਦਾ। ਅੱਜ ਦੀ ਡੇਟ 'ਚ ਜੇ ਆਪਾਂ ਗੱਲ ਕਰੀਏ, ਗੱਲਾਂ ਬਹੁਤ ਵੱਡੀਆਂ ਆਪਾਂ ਕਹਿ ਦਿੰਦੇ ਆ ਕਿ ਪਿਆਰ ਪਿਆਰ ਪਿਆਰ, ਪਰ ਜੇ ਪੈਸਾ ਨਹੀਂ ਹੈਗਾ ਨਾ ਤੁਹਾਡੇ ਕੋਲ, ਫਿਰ ਇੱਕ ਟਾਈਮ ਤੇ ਆ ਕੇ ਨਾ ਉਹ ਚੀਜ਼ਾਂ ਫੇਂਟ ਹੋ ਜਾਂਦੀਆਂ।
ਤਾਂ ਕੋਈ ਕੁਛ ਨਹੀਂ
ਤੇ ਤੇ ਤੁਹਾਨੂੰ ਮਿਹਨਤ ਕਰਨੀ ਚਾਹੀਦੀ ਹੈ, ਪੈਸਾ ਕਮਾਓ, ਪਿਆਰ ਤਾਂ ਕਰੋ ਕਰੋ, ਨਾਲ ਨਾਲ ਪੈਸਾ ਵੀ ਕਮਾਓ। ਸੋ ਮੈਂ ਬਹੁਤ ਬਲੈਸਡ ਫੀਲ ਕਰ ਰਿਹਾ ਕਿ ਮੈਂ ਇਸ ਪ੍ਰੋਜੈਕਟ ਦਾ ਹਿੱਸਾ। ਮੈਂ ਪਹਿਲੋਂ ਵੀ ਕਿ- ਅਹ ਦੱਸਿਆ ਕਿ ਮੈਨੂੰ ਥੋੜੀ ਜਿਹੀ ਨਾ ਪਹਿਲੇ ਮੈਂ ਦੋ ਚਿੱਤੀ ਜਿਹੀ 'ਚ ਸੀਗਾ ਕਿ ਮਤਲਬ ਕਿੱਦਾਂ ਦੀ ਬਣਾਉਣਗੇ ਫਿਲਮ ਹੈ, ਤੇ ਜਦੋਂ ਮੈਨੂੰ ਪੂਨਮ ਨੇ ਸੁਣਾਈ ਸੀ, ਪਰ ਜਿੱਦਾਂ ਹੀ ਮੈਂ ਸੈੱਟ ਤੇ ਪਹੁੰਚਿਆ, ਮੈਂ ਜੱਸੀ ਵੀਰੇ ਦਾ ਕੰਮ ਵੇਖਿਆ, ਕਿਉਂਕਿ ਹਰ ਐਕਟਰ ਨੂੰ ਸੈੱਟ ਤੇ ਪਹੁੰਚ ਕੇ ਜਦੋਂ ਡਾਇਰੈਕਟਰ ਦੋ ਤਿੰਨ ਸ਼ਾਟ ਹੁੰਦੇ ਨਾ, ਪਤਾ ਲੱਗ ਜਾਂਦਾ ਹੁੰਦਾ ਕਿ ਡਾਇਰੈਕਟਰ ਦਾ ਵਿਜ਼ਨ ਕਲੀਅਰ ਹੈ ਜਾਂ ਡਾਇਰੈਕਟਰ ਨੂੰ ਕੰਮ ਨਹੀਂ ਪਤਾ ਜਾਂ ਸੁਣਾਇਆ ਕੁਝ ਹੋਰ ਸੀ, ਉਦਾਂ ਦਾ ਹੋਰ ਕੰਮ ਹੋ ਨਹੀਂ ਰਿਹਾ। ਪਰ ਮੈਂ ਬਹੁਤ ਮਤਲਬ ਬਲੈਸਡ ਹਾਂ ਕਿ ਜਿਵੇਂ ਮੈਂ ਪਹੁੰਚਿਆ, ਜੱਸੀ ਵੀਰੇ ਦਾ ਕੰਮ ਸਾਰਾ ਕੁਝ ਬਹੁਤ ਵਧੀਆ ਸਮੂਥਲੀ ਹੋ ਰਿਹਾ ਸੀ। ਉੱਤੋਂ ਪੂਨਮ ਵਰਗੀ ਐਕਟਰ ਸੀਗੀ ਨਾਲ। ਜਦੋਂ ਇਦਾਂ ਦੇ ਐਕਟਰ ਹੋਵੇ, ਕਿਉਂਕਿ ਐਕਟਿੰਗ ਕੀ ਹੈ ਨਾ, ਗਿਵ ਐਂਡ ਟੇਕ ਹੁੰਦਾ ਹੈ। ਜੇ ਸਾਹਮਣੇ ਰਿਐਕਸ਼ਨ ਵਧੀਆ ਹੋਵੇ ਤੇ ਕੰਮ ਨੈਚੁਰਲੀ ਵਧੀਆ ਨਿਕਲਦਾ। ਸੋ ਮੈਂ ਪੂਨਮ ਦਾ ਕੰਮ ਪਹਿਲਾਂ ਵੀ ਵੇਖਿਆ ਹੋਇਆ ਸੀਗਾ ਤੇ ਇਸ ਫਿਲਮ 'ਚ ਪੂਨਮ ਨਾਲ ਕੰਮ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ। ਉੱਤੋਂ ਇਸ ਫਿਲਮ ਦੇ ਡਾਇਲੌਗ ਇੰਨੇ ਕੁ ਵਧੀਆ ਲਿਖੇ ਹੋਏ ਸੀ ਨਾ, ਜਦੋਂ ਅਸੀਂ ਪਲੇ ਵੀ ਕਰ ਰਹੇ ਸੀਗੇ ਨਾ, ਅਸੀਂ ਜੀ ਰਹੇ ਸੀਗੇ।
ਜੀ ਰਹੇ ਸੀ, ਰਾਈਟ।
ਤੇ ਮੈਨੂੰ ਮਤਲਬ ਬਹੁਤ ਜ਼ਿਆਦਾ ਮਿਹਨਤ ਨਹੀਂ ਕਰਨੀ ਪਈ ਇਸ ਕਰੈਕਟਰ ਦੇ ਵਿੱਚ ਜਾਣ ਲਈ। ਮੈਂ ਚਾਰ ਪੰਜ ਵਾਰੀ ਸਕ੍ਰਿਪਟ ਪੜ੍ਹੀ, ਇਹ ਲਿਖੀ ਇੰਨੀ ਸੋਹਣੀ ਗਈ ਸੀਗੀ ਵੀਰੇ ਕਿ ਮਤਲਬ ਕਿ ਮੈਂ ਮੇਰੇ ਅੱਗੇ ਚੱਲਦਾ ਸੀਗਾ, ਮਤਲਬ ਕਿ ਇਦਾਂ ਇਦਾਂ ਹੋ ਸਕਦੀ ਹੈ, ਪਰ ਉੱਦਾਂ ਹੋਈ। ਉਹ ਡਾਇਰੈਕਟਰ ਦਾ ਕੰਮ ਹੈ, ਇਹਨਾਂ ਨੇ ਉਸ ਤਰੀਕੇ ਨੂੰ, ਉਹ ਵਿਜ਼ਨ ਨੂੰ ਕੈਮਰੇ ਦੇ ਅੱਗੇ ਉੱਦਾਂ ਪੇਸ਼ ਕੀਤਾ।
ਮਤਲਬ ਪੂਨਮ ਨੂੰ ਤੜਫਾ ਕੇ ਬਹੁਤ ਮਜ਼ਾ ਆ ਰਿਹਾ ਸੀ, ਆਪਾਂ ਇੰਡਾਇਰੈਕਟ ਵਿੱਚ ਕਹਿ ਸਕਦੇ ਹਾਂ। ਸਾਨੀ ਸਾਹਿਬ, ਆਜੋ ਨੇੜੇ ਮਾੜਾ ਜਿਹਾ।
ਹਾਂਜੀ ਹਾਂਜੀ, ਆ ਗਏ ਜੀ, ਆ ਗਏ, ਆ ਗਏ।
ਸਾਨੀ ਸਾਹਿਬ, ਤੁਹਾਡੇ ਹੱਥ ਮੋਸਟਲੀ ਨੌ ਨੌ ਕਰੋੜ ਦੀਆਂ ਫਿਲਮਾਂ ਹੱਥ ਲੱਗਦੀਆਂ, ਅੱਠ ਕਰੋੜ, ਨੌ ਕਰੋੜ ਹੋ ਗਿਆ, ਇਸ ਤੋਂ ਵੀ ਵੱਡੇ ਬਜਟ ਸੀ। ਬਹੁਤ ਖੁਸ਼ੀ ਦੀ ਗੱਲ ਹੈ ਵੀ ਏਡੇ ਵੱਡੇ ਮਹਾਰਥੀ ਜਿਹੜੀਆਂ ਵੱਡੀਆਂ ਫਿਲਮਾਂ ਨੂੰ ਪ੍ਰਮੋਟ ਕਰਦੇ, ਛੋਟੀ ਫਿਲਮ ਨੂੰ ਪ੍ਰਮੋਟ ਕਰਨਾ, ਇਹਨੇ ਕੀ ਕਹਿਣਾ ਚਾਹੁੰਦੇ ਤੁਹਾਡੇ ਵੱਲੋਂ ਸੁਨੇਹਾ?
ਅਹ ਨਹੀਂ, ਪਹਿਲੀ ਗੱਲ ਤੇ ਮੈਂ ਪ੍ਰੋਫੈਸ਼ਨਲੀ ਨਹੀਂ ਆਇਆ ਜੀ, ਮੈਂ ਪਰਸਨਲੀ ਆਇਆ, ਮੇਰਾ ਪਰਿਵਾਰ ਹੈ ਸਾਰਾ। ਔਰ ਮੈਨੂੰ ਲੱਗਦਾ ਕਿ ਇਹ ਜੋ ਐਫਰਟ ਸੀਗਾ ਹੈ ਨਾ, ਇਹ ਬਹੁਤ ਨੇਕ ਐਫਰਟ ਹੈ। ਸੋ ਮੈਨੂੰ ਲੱਗਦਾ ਕਿ ਇਹ ਸਾਨੂੰ ਇਹ ਪਹਿਲੇ ਸਾਰੀ ਟੀਮ ਨੂੰ ਸਾਨੂੰ thank you ਕਹਿਣਾ ਚਾਹੀਦਾ ਕਿ ਇਹਨਾਂ ਨੇ ਸਾਨੂੰ ਇਨਵਾਈਟ ਕੀਤਾ, ਸਕਰੀਨਿੰਗ ਰੱਖੀ। ਔਰ ਸੈਕੰਡਲੀ ਇਹ ਫਿਲਮ ਮੈਂ ਅਗੇਨ ਅੰਦਰ ਵੀ ਸੇਮ ਗੱਲ ਵਾਪਸ ਬਾਹਰ ਕਰ ਰਿਹਾ ਕਿ ਇਹ ਜੋ ਬਾਈ ਤੇਈ ਮਿੰਟ 'ਚ ਕਿਹਾ ਨਾ ਜੀ, ਇਹ ਵੈਬ ਸੀਰੀਜ਼ 'ਚ ਵੀ ਨਹੀਂ ਕਿਹਾ ਜਾ ਸਕਦਾ। ਸੋ ਇਹ ਟੀਮ ਦੀ ਬਹੁਤ ਵੱਡੀ ਅਚੀਵਮੈਂਟ ਹੈ, ਸਪੈਸ਼ਲੀ ਪੂਨਮ ਜੀ ਐਜ਼ ਅ ਐਕਟਰੈਸ। ਮੈਨੂੰ ਲੱਗਦਾ ਕਿ ਇੰਡਸਟਰੀ ਨੂੰ ਇੱਕ ਉਹ ਐਕਟਰ ਦੇਖਣ ਲਈ ਮਿਲਿਆ ਜੋ ਬਹੁਤ ਟਾਈਮ ਤੋਂ ਉਹਨਾਂ ਦਾ ਡਿਊ ਸੀਗਾ। ਸੋ ਆਪਾਂ ਪਲੀਜ਼ ਸਾਰੇ ਇਸ ਫਿਲਮ ਨੂੰ ਸਪੋਰਟ ਕਰੀਏ। ਅੱਜ ਫਿਲਮ ਸੋਸ਼ਲ ਮੀਡੀਆ ਤੇ ਸ਼ਾਮ ਨੂੰ YouTube ਤੇ ਰਿਲੀਜ਼ ਹੋ ਰਹੀ ਹੈ। ਸੋ ਇਹ ਫਿਲਮ ਦਾ ਚੱਲਣਾ YouTube ਤੇ ਉੱਤੇ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਅੱਗੇ ਇਹ ਟੀਮ ਨੂੰ ਇਹੀ ਇਨੀਸ਼ੀਏਟਿਵ ਮਿਲੇਗਾ, ਹੋਰ ਇੱਦਾਂ ਦੀਆਂ ਫਿਲਮਾਂ ਬਣਨਗੀਆਂ ਤੇ ਅਸੀਂ ਸਾਰੇ ਫਿਲਮਾਂ ਇੰਜੋਏ ਕਰ ਸਕਾਂਗੇ। Thank you so much.
ਜੀ Jassi, ਅਖੀਰ 'ਚ ਇੱਕ ਸਵਾਲ ਹੈ, Pooranmashi ਪਾਰਟ ਟੂ, ਜਿਸ ਤਰ੍ਹਾਂ ਵੀ ਜਿੰਮੀ ਜੇਲ੍ਹ ਚਲਾ ਗਿਆ ਤੇ ਇਹ ਬੀਬੀ ਆਜ਼ਾਦ ਹੋ ਗਈ, ਇਹ ਕਹਾ ਮਤਲਬ ਇਹ ਕੋਈ ਧਾਰਨਾ ਹੈ ਰਾਈਟਰ ਦੇ ਮਨ ਦੇ ਵਿੱਚ ਵੀ ਪੂਰਨਮਾਸ਼ੀ ਨੂੰ ਅੱਗੇ ਲੈ ਕੇ ਜਾਈਏ?
Thank you sir, thank ਜੀ। ਬੀਬੀ ਆਜ਼ਾਦ ਹੋਈ, ਮਤਲਬ ਹੁਣ ਜਦੋਂ ਤੁਸੀਂ ਕਿਹਾ ਤਾਂ ਉਦੋਂ ਧਾਰਨਾ ਬਣ ਗਈ, ਵੈਸੇ ਪਹਿਲਾਂ ਸੀਗੀ ਨਹੀਂ।
ਬਹੁਤ ਬਹੁਤ ਮੁਬਾਰਕ ਹੈ।
Thank you ਜੀ, thank you ਸਾਰੇ ਮੀਡੀਆ the, thank you ਜੀ।
Thank you, thank you.